ਗੁਰਸੇਵ ਸਿੰਘ ਹੈ ਬਾਈ ਜੀ, ਪਿੰਡ ਮਹਿਣਾ ਹੈਗਾ।
ਅੱਛਾ, ਕੀ ਹੋਇਆ ਕੀ ਹੈ?
ਐਕਸੀਡੈਂਟ ਹੋ ਗਿਆ ਵੀਰੇ, ਕਾਰ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਹੈਗਾ। ਇੱਥੇ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ, ਐਂਬੂਲੈਂਸ ਹੀ ਨਹੀਂ ਆਈ 15-20 ਮਿੰਟ ਤੱਕ ਤਾਂ, ਕਿ ਇੱਥੋਂ 6 ਕਿਲੋਮੀਟਰ ਦਾ ਰਸਤਾ ਹੀ ਹੈਗਾ, ਕੋਈ ਜ਼ਿਆਦਾ ਰਸਤਾ ਨਹੀਂਗਾ। ਐਂਬੂਲੈਂਸ ਨਹੀਂ ਆਈ, ਅਸੀਂ ਆਟੋ ਰਿਕਸ਼ਾ ਦੇ ਵਿੱਚ, ਮੈਂ ਉੱਥੇ ਆਟੋ ਰਿਕਸ਼ੇ ਦੇ ਵਿੱਚ ਪਾ ਕੇ ਲੈ ਕੇ ਆਇਆ ਸੀ ਉਹਨਾਂ ਨੂੰ। ਹੈ ਮਰੀਜ਼ ਦੀ ਲੱਤ ਵੀ ਟੁੱਟੀ ਹੈ, ਉਹਦੀ ਢੂਹੀ ਦੇ ਵਿੱਚ ਸੱਟਾਂ, ਉਹਦੀ ਬਾਂਹ ਵੀ ਟੁੱਟੀ ਹੈ ਉਹਦੀ, ਜ਼ਿਆਦਾ ਹਾਲਤ ਪੂਰੀ ਗੰਭੀਰ ਹੈ ਉਹਨਾਂ ਦੀ। ਠੀਕ ਹੈ, ਇੱਥੋਂ ਇੱਥੋਂ ਤੱਕ ਕਿ ਇੱਥੋਂ ਇੱਥੇ ਟੇਪ ਤੱਕ ਵੀ ਹੈ ਨਹੀਂ ਗੀ ਇੱਥੇ ਵੀ ਜਿਹੜੀ ਸੂਈ ਤੇ ਨਾ ਟੇਪ ਤੱਕ ਲਾ ਸਕਣ ਉਹ, ਵੀ ਟੇਪ ਵੀ ਹੈ ਨਹੀਂ ਗੀ ਇੱਥੇ। ਪੂਰੇ ਬੰਦੇ ਹੈ ਨਹੀਂ, ਪੂਰੇ ਹੈਲਪਰ ਹੈ ਨਹੀਂ, ਅਸੀਂ ਆਪ ਅੰਦਰ ਚੱਕ ਕੇ ਲੱਗੇ ਆਏ ਹਾਂ। ਵੀ ਸਾਰਾ ਕੁਝ ਪੂਰ ਕੋਈ ਕੰਪਾਊਂਡਰ ਨਹੀਂ ਇੱਥੇ, ਕੋਈ ਕੁਝ ਵੀ ਨਹੀਂ ਇੱਥੇ, ਸਹੂਲਤ ਨਹੀਂ ਮਿਲ ਰਹੀ ਇੱਥੇ। ਹੈ ਵੀ ਸਾਨੂੰ ਸਹੂਲਤ ਤਾਂ ਮਿਲੇ, ਸਾਨੂੰ ਗਰੀਬਾਂ ਨੂੰ ਸਹੂਲਤ ਤਾਂ ਮਿਲੇ। ਹੈ ਸਗੋਂ ਜਿਵੇਂ ਅਮੀਰਾਂ ਨੂੰ ਸਹੂਲਤ ਮਿਲਦੀ, ਸਾਨੂੰ ਵੀ ਗਰੀਬਾਂ ਨੂੰ ਮਿਲੇ। ਅਸੀਂ ਕਿਉਂ ਐਵੇਂ ਰੁਲਦੇ ਫਿਰਦੇ ਹੈਗੇ? ਸਾਰਾ ਕੁਝ ਤਾਂ ਸਾਡੇ ਤੋਂ ਭਾਲਦੇ ਆ, ਸਾਰਾ ਕੁਝ ਸਾਡੇ ਤੋਂ ਜਾਂਦਾ ਹੈਗਾ ਹੈ, ਤੇ ਸਾਨੂੰ ਉਹ ਸਹੂਲਤ ਕਿਉਂ ਨਹੀਂ ਮਿਲਦੀ ਫਿਰ ਸਾਨੂੰ? ਇਹ ਚੀਜ਼ਾਂ ਸਾਨੂੰ ਸਹੂਲਤ ਤਾਂ ਮਿਲੇ ਸਾਨੂੰ। ਜੇ ਸਰਕਾਰੀ ਹਸਪਤਾਲ ਆ, ਸਰਕਾਰੀ ਹਸਪਤਾਲ ਦੀ ਸਹੂਲਤ ਤਾਂ ਹੋਣੀ ਚਾਹੀਦੀ ਹੈ। ਐਂ ਤਾਂ ਨਹੀਂ ਵੀ ਇਕੱਲੇ ਖਾਲੀ ਕਮਰੇ ਪਏ ਆ ਜਾਂ ਖਾਲੀ ਇੱਥੇ ਡਾਕਟਰ ਹੀ ਬੈਠੇ ਆ, ਸਮਾਨ ਵੀ ਹੋਣਾ ਚਾਹੀਦਾ ਨਾ ਇੱਥੇ। ਪੂਰਾ ਸਮਾਨ ਹੀ ਹੈ ਨਹੀਂ ਇੱਥੇ ਜਦੋਂ ਕੋਈ ਹੈ ਫਿਰ ਕੀ।
ਇਹ ਨਹੀਂ ਲੱਗਦਾ ਵੀ ਮੰਤਰੀ ਦੇ ਇਲਾਕੇ ਹੋਣ ਦੇ ਬਾਵਜੂਦ ਵੀ ਹਸਪਤਾਲਾਂ ਦੇ ਹਾਲਾਤ ਨੇ?
ਬਾਈ ਜੀ, ਪੂਰੇ ਮਾੜੇ ਹਾਲਾਤ ਨੇ, ਜਮਾ ਗੰਦੇ ਹਾਲਾਤ ਨੇ, ਜਮਾ ਕੋਈ ਹਾਲਾਤ ਨਹੀਂ। ਕੋਈ ਇੱਥੇ ਮੌਕੇ ਤੇ ਕੋਈ ਕੁਝ ਨਹੀਂ ਪਹੁੰਚਿਆ ਜਦੋਂ ਅਸੀਂ ਆ ਕੇ ਖੜੇ ਹਾਂ ਇੱਥੇ। ਕੋਈ ਵੀ ਮੌਕੇ ਤੇ ਆ ਕੇ ਇੱਥੇ ਸਾਡੀ ਕਿਸੇ ਨੇ ਆ ਕੇ ਸਾਰ ਨਹੀਂ ਲੈਤੀ ਕਿਸੇ ਨੇ। ਠੀਕ ਹੈ ਕਿ ਨਹੀਂ? ਵੀ ਅੰਦਰ ਕੇ ਤੋਂ ਤੱਕ ਕਿ 10 ਰੁਪਏ ਦੀ ਟੇਪ ਕੀ ਹੁੰਦੀ, ਟੇਪ ਤੱਕ ਵੀ ਹੈ ਨਹੀਂ ਵੀ ਮਰੀਜ਼ ਦੀ ਸੂਈ ਤੇ ਲਾ ਸਕਣੇ ਆ। ਠੀਕ ਹੈ ਕਿ ਨਹੀਂ?
ਸਿੰਦਰਪਾਲ ਸਿੰਘ, ਪਿੰਡ ਮਹਿਣਾ ਜੀ।
ਪਿੰਡ ਮਹਿਣਾ। ਕੀ ਹੋਇਆ ਕੀ ਹੈ ਬਾਈ ਇੱਥੇ?
ਐਕਸੀਡੈਂਟ ਹੋ ਗਿਆ ਜੀ। ਇਹ ਪਰਲੀ ਸਾਈਡ ਤੋਂ ਆਉਂਦੇ ਸੀਗੇ ਮੋਟਰਸਾਈਕਲ।
ਅੱਛਾ ਜੀ।
ਉਧਰੋਂ ਕਾਰ ਤੇਜ਼ ਸੀਗੀ ਤੇ ਇਹਨੇ ਮੂਹਰੇ ਕਰਤਾ ਜੀ।
ਜੀ। ਜੀ, ਕਾਰ ਵਾਲੇ ਨੇ ਮੂਹਰੇ ਕੀਤਾ, ਮੋਟਰਸਾਈਕਲ ਵਾਲੇ ਨੇ?
ਮੋਟਰਸਾਈਕਲ ਵਾਲੇ ਨੇ।
ਜੀ, ਤਾਂ ਸੱਟ ਕਿੰਨੀ ਕੁ ਆਈ ਹੈ ਇਹਨਾਂ ਨੂੰ, ਕਿੱਥੇ ਲੈ ਗਏ?
ਤਾਂ ਲੰਬੀ ਲੈ ਗਏ ਜੀ ਇਹਨਾਂ ਨੂੰ।
ਹਸਪਤਾਲ ਲੈ ਗਏ।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜਗਜੀਤ ਸਿੰਘ ਹੈ।
ਜੀ।
ਸਰਸੇ ਦਾ ਰਹਿਣ ਵਾਲਾ ਹੂੰ।
ਜੀ।
ਤੇ ਜਲਾਲਾਬਾਦ ਜਾ ਰਿਹਾ ਸੀ ਸਰਸੇ ਤੋਂ, ਤੇ ਰਸਤੇ ਦੇ ਵਿੱਚ ਓਵਰਟੇਕ ਮੋਟਰਸਾਈਕਲ ਆਇਆ। ਉਹਨੇ ਸਿੱਧਾ ਵਿੱਚ ਤੇ ਅਸੀਂ ਉਹਨੂੰ ਚੱਕ ਕੇ ਹਸਪੀਟਲ ਸਰਕਾਰੀ ਲੰਬੀ ਲੈ ਆਏ ਹਾਂ। ਖੁਦ ਮੈਂ ਨਾਲ ਲਿਆਇਆ।
ਤੁਹਾਡੀ ਆਪਦੀ ਗੱਡੀ ਸੀ?
ਮੇਰੀ ਆਪਦੀ ਗੱਡੀ ਹੈ। ਮੇਰੀ ਗੱਡੀ ਖਤਮ ਹੋ ਗਈ ਅੱਗੋਂ ਸਾਰੀ।
ਤਾਂ ਕਿੰਨੀ ਕੁ ਸਪੀਡ ਤੇ ਸੀਗਾ?
ਅਸੀਂ ਤਾਂ ਸਿਰਫ 70 75 ਬਸ ਇੱਥੇ ਸਪੀਡ ਤੇ ਸੀ। ਇਹ ਓਵਰਟੇਕ ਮੋਟਰਸਾਈਕਲ ਆਇਆ ਤੇ ਉਹਨੇ ਸਿੱਧਾ ਵਿੱਚ, ਨਾ ਅੱਗਾ ਵੇਖਿਆ ਨਾ ਪਿੱਛਾ ਵੇਖਿਆ ਉਹਨੇ, ਬਸ ਸਿੱਧਾ ਲਿਆ ਕੇ। ਅਸੀਂ ਬ੍ਰੇਕਾਂ ਬਹੁਤ ਲਾਈਆਂ ਨੇ, ਪਰ ਇਹ ਸਿੱਧਾ ਵਿੱਚ ਆਇਆ। ਅਸੀਂ ਚੱਕ ਕੇ ਉਹਨੂੰ, ਸੱਟ ਲੱਗੀ ਏ, ਲੇਡੀ ਨਾਲ ਸੀਗੀ, ਮੁੰਡਾ ਕਹਿੰਦਾ ਮੇਰੀ ਭੂਆ ਸੀ। ਅਸੀਂ ਇੱਥੇ ਸਰਕਾਰੀ ਹਸਪੀਟਲ ਲੈ ਆਂਦਾ।
ਸਰ, ਕੀ ਐਕਸੀਡੈਂਟ ਤੁਹਾਡੇ ਕੋਲ ਆਇਆ ਹੈ? ਕਿੰਨੀ ਕੁ ਸੱਟ ਹੈ ਇਹਨਾਂ ਦੀ?
ਇਹ ਸਰ ਜਿਹੜਾ ਐਕਸੀਡੈਂਟ ਆਇਆ, ਦੋ ਜਣੇ ਹੈਗੇ ਇਹਨਾਂ ਦੇ ਐਕਸੀਡੈਂਟ, ਇੱਕ ਪਰਮਜੀਤ ਕੌਰ ਹੈ ਜੀ, ਇੱਕ ਜਸ਼ਨਦੀਪ ਸਿੰਘ ਹੈ ਜੀ। ਇਹਨਾਂ ਤੇ ਸੱਟ ਮਤਲਬ ਸਾਨੂੰ ਜਿਵੇਂ ਅਸੀਂ ਟ੍ਰੀਟਮੈਂਟ ਕੀਤਾ, ਲੱਗਦਾ ਸਾਨੂੰ ਅਸੀਂ ਜਿਹੜਾ ਕਰਕੇ ਇਹਨੂੰ ਰੈਫਰ ਏਮਸ ਕਰ ਦਿੱਤਾ ਗਿਆ। ਥੋੜਾ ਜਿਹਾ ਜਿਹੜਾ ਜਸ਼ਨਦੀਪ ਹੈ, ਉਸ ਦਾ ਇਲਾਜ ਹਜੇ ਚੱਲ ਰਿਹਾ ਹੈਗਾ, ਤਾਂ ਅਸੀਂ ਇਹ ਅਗਲੀ ਐਕਸਰੇ ਕਰਵਾ ਕੇ ਅਸੀਂ ਦੇਖਦੇ ਹਾਂ ਕਿ ਕੀ ਕਰਾਂਗੇ।
ਲੇਡੀਜ਼ ਤੇ ਕਿੰਨੀ ਕੁ ਸੱਟ ਹੈ?
ਸਰ, ਲੇਡੀਜ਼ ਦੇ ਲੱਗਦੀ ਹੈ ਸੱਟ ਜ਼ਿਆਦਾ ਲੱਗ ਰਹੀ ਹੈ, ਕਿਉਂਕਿ ਆਪਾਂ ਉਹਨਾਂ ਦੇ ਜਿਵੇਂ ਫ੍ਰੈਕਚਰ ਲੱਗ ਰਿਹਾ ਸੀਗਾ, ਉਹ ਸਭ ਕੀਤਾ। ਬਾਕੀ ਅੱਗੇ ਫਰਦਰ ਟੈਸਟ ਹੋਣਗੇ, ਸੀਟੀ ਸਕੈਨ ਹੋਣਗੇ, ਦੇਖਾਂਗੇ ਜੀ ਅੱਗੇ।
ਕਿੰਨੇ ਵਜੇ ਜਿਹੜਾ ਸੜਕ ਹਾਦਸਾ ਹੋਇਆ, ਕਿੰਨੇ ਵਜੇ ਤੁਹਾਡੀ ਗੱਡੀਆਂ ਉੱਥੇ ਪਹੁੰਚੀਆਂ?
ਇਹ ਸਾਨੂੰ ਐਮਡੀਟੀ ਡਿਵਾਈਸ ਤੇ ਸਾਨੂੰ ਕੰਟਰੋਲ ਰੂਮ ਦੁਆਰਾ ਸੂਚਨਾ ਮਿਲੀ 9:05 ਮਿੰਟ ਤੇ ਤੇ ਕਿ ਮੈਨੇ ਐਕਸੀਡੈਂਟ ਹੋ ਗਿਆ, ਤੁਸੀਂ ਜਲਦੀ ਪਹੁੰਚੋ।
ਜੀ।
ਪਹੁੰਚੋ। ਤੇ ਅਸੀਂ ਤੁਰੰਤ ਹੀ ਆਪਣੇ ਐਮਡੀਟੀ ਦਾ ਰੂਟ ਕਰਤਾ ਤੇ ਨਾਲ ਹੀ ਤੁਹਾਡੀ ਦੂਸਰੀ ਜਿਹੜੀ ਗੱਡੀ ਲੱਗੀ ਹੋਈ ਹੈ, ਤੋਂ ਲੱਗੀ ਹੋਈ ਹੈ ਮੋਡੀ ਤੱਕ, ਉਹ ਗੱਡੀ ਨੂੰ ਵੀ ਨਾਲ ਦੀ ਨਾਲ ਉਹਨਾਂ ਨੇ ਸੂਚਨਾ ਦੇਤੀ ਤੇ ਉਹ ਵੀ ਨਾਲ ਦੀ ਨਾਲ ਉੱਥੇ ਐਨਰੂਟ ਕਰਕੇ ਪਹੁੰਚ ਗਏ। ਤੇ ਉਸ ਤੋਂ ਬਾਅਦ ਜੋ ਵੀ ਸਾਡੀ ਬਣਦੀ ਕਾਰਵਾਈ, ਅਸੀਂ ਇੱਥੇ ਪਹੁੰਚ ਕੇ ਉਹਨਾਂ ਨੂੰ ਫਸਟ ਏਡ ਵਗੈਰਾ ਦਿੱਤੀ। ਫਸਟ ਏਡ ਦੇਣ ਤੋਂ ਬਾਅਦ ਅਸੀਂ ਉਹਨਾਂ ਨੂੰ ਫਿਰ ਹਸਪੀਟਲ ਲਿਆ ਕੇ ਐਡਮਿਟ ਕਰਵਾਤਾ ਤੇ ਬਾਅਦ 108 ਤੇ ਕਾਲ ਕਰਤੀ ਤੇ ਉਹਨਾਂ ਨੂੰ ਗਾਂਹ ਏਮਜ਼ ਰੈਫਰ ਕਰਤਾ।
ਜੀ, ਇਹ ਕੀ ਨਾਮ ਨੇ, ਕਿੱਥੋਂ ਦੇ ਰਹਿਣ ਵਾਲੇ, ਕੋਈ ਇਹਨਾਂ ਦੀ ਪਛਾਣ ਹੋਈ ਹੈ?
ਹਾਂਜੀ ਹਾਂ, ਸਾਡੇ ਕੋਲ ਲਿਖਿਆ ਹੋਇਆ ਜੀ। ਇੱਕ ਤਾਂ ਮਤਲਬ ਮੈਡਮ ਪਰਮਜੀਤ ਕੌਰ ਆ ਜੀ, ਵਾਈਫ ਆਫ ਦਰਸ਼ਨ ਸਿੰਘ, ਪਿੰਡ ਮਹਿਣਾ ਤੋਂ ਆ। ਤੇ ਦੂਸਰੇ ਉਹਨਾਂ ਦੇ ਰਿਸ਼ਤੇਦਾਰ ਹੈਗੇ ਆ ਜਸ਼ਨਦੀਪ ਸਿੰਘ ਸਨ of Iqbal Singh, ਇਹ ਹੈਗੇ ਆ ਫਰੀਦਕੋਟ ਕੋਟਲੀ ਤੋਂ।
ਜੀ, ਤਾਂ ਹੁਣ ਇਹਨਾਂ ਨੂੰ ਕੀ ਅੱਗੇ ਦੀ ਕੀ ਥਾਣੇ ਨੂੰ ਸੂਚਿਤ ਕੀਤਾ ਗਿਆ?
ਹਾਂਜੀ, ਇਹ ਥਾਣਾ ਕਿੱਲਿਆਂ ਵਾਲੀ ਨੂੰ ਅਸੀਂ ਸੂਚਿਤ ਕਰ ਦਿੱਤਾ ਗਿਆ, ਕਿਉਂਕਿ ਮਹਿਣਾ ਜਿਹੜਾ ਇਹ ਥਾਣਾ ਕਿੱਲਿਆਂ ਵਾਲੀ ਪੈਂਦਾ ਜੀ।
ਜੀ।
ਹਾਂਜੀ।